ਮੀਤ ਅਨਮੋਲ ਦੀ ਓਸ਼ੋ ਦੇ ਪ੍ਰਵਚਨਾਂ ਚੋਂ ਸੰਕਲਿਤ ਬੋਧ ਕਥਾਵਾਂ ਤੇ ਆਧਾਰਿਤ ਪੁਸਤਕ ਕੈਸਾ ਮਰਨਾ ਹੋਏ ਵਿੱਚੋਂ ਰਚਨਾ ਇਮੈਨੁਅਲ ਕਾਂਟ ਅਤੇ ਵਿਆਹ। ਇਮੈਨੁਅਲ ਕਾਂਟ ਜਰਮਨੀ ਦਾ ਇੱਕ ਮਹਾਨ ਚਿੰਤਕ ਹੋਇਆ ਹੈ। ਇੱਕ ਔਰਤ ਨੇ ਉਸ ਅੱਗੇ ਪ੍ਰਸਤਾਵ ਪੇਸ਼ ਕੀਤਾ ਪ੍ਰੇਮ ਦਾ। ਔਰਤ ਵੀ ਮਹਾਨ ਰਹੀ ਹੋਵੇਗੀ, ਕਿਉਂਕਿ ਇਮੈਨੁਅਲ ਕਾਂਟ ਅਜਿਹਾ ਆਦਮੀ ਨਹੀਂ ਸੀ ਜਿਸ ਦੇ ਪਿਆਰ ਵਿੱਚ ਪਿਆ ਜਾ ਸਕੇ। ਉਹ ਬਹੁਤ ਖੁਸ਼ਕ ਆਦਮੀ ਸੀ। ਗਣਿਤ, ਸ਼ੁੱਧ ਗਣਿਤ, ਅਜਿਹਾ ਗਣਿਤ ਕਿ ਉਸ ਦੇ ਨੌਕਰ ਨੂੰ ਇਹ ਕਹਿਣ ਦੀ ਲੋੜ ਨਹੀਂ ਸੀ ਪੈਂਦੀ ਕਿ ਨਾਸ਼ਤਾ ਕਰ ਲਓ। ਨੌਕਰ ਨੂੰ ਕਹਿਣਾ ਪੈਂਦਾ ਸੀ, 7 ਵੱਜ ਗਏ ਹਨ ਮਾਲਕ, 7 ਵੱਜ ਗਏ, ਮਤਲਬ ਹੈ ਨਾਸ਼ਤਾ। 12 ਵੱਜ ਗਏ ਹਨ ਮਾਲਕ, 12 ਵਜੇ ਦਾ ਮਤਲਬ ਹੈ ਭੋਜਨ। 10 ਵੱਜ ਗਏ ਹਨ ਮਾਲਕ, 10 ਵੱਜ ਗਏ ਹਨ, ਭਾਵ ਰਾਤ ਹੋ ਗਈ ਹੈ, ਪਹੁੰਚੋ ਬਿਸਤਰੇ ਵਿੱਚ। ਅਜਿਹਾ ਵੀ ਹੋ ਜਾਂਦਾ ਸੀ ਕਿ ਲੋਕ ਬੈਠੇ ਹੁੰਦੇ ਸਨ, ਮਿਲਣ ਜੁਲਣ ਵਾਲੇ ਜਾਂ ਮਹਿਮਾਨ, ਤੇ ਨੌਕਰ ਆ ਕੇ ਆਖ ਦਿੰਦਾ, ਮਾਲਕ 10 ਵੱਜ ਗਏ, ਕਿ ਫਿਰ ਤਾਂ ਉਹ ਨਮਸਕਾਰ ਵੀ ਨਾ ਕਰਦਾ, ਕਿਉਂਕਿ ਓਨਾ ਸਮਾਂ ਵੀ ਗੁਆ ਨਹੀਂ ਸਕਦਾ। ਨਿਯਮ ਉਹ ਕਾਹਲੀ ਨਾਲ ਜਾ ਕੇ ਆਪਣੇ ਕੰਬਲ ਅੰਦਰ ਜਾ ਵੜਦਾ। ਨੌਕਰ ਹੋਰਾਂ ਨੂੰ ਆਖਦਾ, ਹੁਣ ਤੁਸੀਂ ਲੋਕ ਵੀ ਜਾਓ, ਮਾਲਕ ਸੌਂ ਗਏ ਹਨ। 10 ਵੱਜ ਗਏ, ਭਾਵ ਉਹ ਸੌਂ ਗਿਆ। ਘੜੀ ਨਾਲ ਚੱਲਦਾ ਸੀ। ਕਹਿੰਦੇ ਹਨ ਕਿ ਜਦੋਂ ਇਮੈਨੁਅਲ ਕਾਂਟ ਯੂਨੀਵਰਸਿਟੀ ਪੜ੍ਹਾਉਣ ਲਈ ਜਾਂਦਾ ਸੀ ਤਾਂ ਲੋਕ ਉਸ ਨੂੰ ਦੇਖ ਕੇ ਆਪਣੀਆਂ ਘੜੀਆਂ ਦਾ ਸਮਾਂ ਸੁਧਾਰਦੇ ਸਨ, ਕਿਉਂਕਿ ਉਸ ਤੋਂ ਕਦੇ ਕੋਈ ਭੁੱਲ ਹੋਈ ਹੀ ਨਹੀਂ। 40 ਸਾਲਾਂ ਤੱਕ ਸਟੀਕ, ਮਿੰਟ ਮਿੰਟ। ਇੱਕ ਦਿਨ ਅਜਿਹਾ ਹੋਇਆ ਕਿ ਮੀਂਹ ਪਿਆ ਸੀ, ਰਸਤੇ ਵਿੱਚ ਪਾਣੀ ਖੜ੍ਹਾ ਸੀ, ਚਿੱਕੜ ਸੀ। ਇੱਕ ਜੁੱਤੀ ਚਿੱਕੜ ਵਿੱਚ ਫਸ ਗਈ ਤਾਂ ਉਸਨੇ ਉਸ ਨੂੰ ਕੱਢਿਆ ਨਾ, ਕਿਉਂਕਿ ਜੇ ਉਸ ਨੂੰ ਬਾਹਰ ਕੱਢੇ ਤਾਂ ਉਨੀ ਦੇਰ ਹੋ ਜਾਵੇਗੀ ਪਹੁੰਚਣ 'ਚ। ਉਸ ਜੁੱਤੀ ਨੂੰ ਉੱਥੇ ਹੀ ਛੱਡ ਦਿੱਤਾ। ਇੱਕ ਹੀ ਜੁੱਤੀ ਪਾ ਕੇ ਯੂਨੀਵਰਸਿਟੀ ਪਹੁੰਚ ਗਿਆ। ਕਿਸੇ ਨੇ ਪੁੱਛਿਆ ਕਿ ਦੂਜੀ ਜੁੱਤੀ ਦਾ ਕੀ ਹੋਇਆ? ਉਸਨੇ ਕਿਹਾ, ਉਹ ਚਿੱਕੜ ਵਿੱਚ ਫਸ ਗਈ ਸੀ, ਜੇ ਮੈਂ ਕੱਢਣ ਲੱਗ ਜਾਂਦਾ ਤਾਂ ਦੇਰ ਹੋ ਜਾਂਦੀ। ਘੜੀ ਦੀਆਂ ਸੂਈਆਂ ਵਾਂਗ ਚੱਲਣ ਵਾਲਾ ਆਦਮੀ, ਉਸ ਦੇ ਵੀ ਪ੍ਰੇਮ ਵਿੱਚ ਇੱਕ ਔਰਤ ਪੈ ਗਈ। ਔਰਤਾਂ ਹੀ ਤਾਂ ਹਨ, ਇਹਨਾਂ ਦਾ ਵੀ ਕੋਈ ਭਰੋਸਾ ਨਹੀਂ। ਉਸ ਤੋਂ ਮੰਗ ਕਰ ਬੈਠੀ ਤਾਂ ਉਸਨੇ ਕਿਹਾ ਕਿ ਮੈਂ ਸੋਚਾਂਗਾ, ਵਿਚਾਰ ਕਰਾਂਗਾ। ਹਾਂ ਨਾ ਸਿੱਧਾ ਕਹਿ ਦਿੰਦਾ। ਅਜਿਹਾ ਤਾਂ ਉਹ ਕਰ ਹੀ ਨਹੀਂ ਸੀ ਸਕਦਾ। ਉਹ ਤਾਂ ਕਿਸੇ ਵੀ ਗੱਲ ਤੇ ਸਿੱਧਾ ਹਾਂ ਜਾਂ ਨਾ ਨਹੀਂ ਕਹਿੰਦਾ। ਸੋਚਾਂਗਾ, ਵਿਚਾਰਾਂਗਾ। 3 ਸਾਲ ਬੀਤ ਗਏ, ਸੋਚਿਆ, ਵਿਚਾਰਿਆ, ਖੂਬ ਸੋਚਿਆ, ਖੂਬ ਵਿਚਾਰਿਆ। ਸੈਂਕੜੇ ਕਾਰਨ ਹੱਕ ਵਿੱਚ ਲਿਖੇ, ਸੈਂਕੜੇ ਕਾਰਨ ਵਿਰੋਧ ਵਿੱਚ।
ਜੇਕਰ ਵਿਆਹ ਕਰੋ ਤਾਂ ਇਹ ਫਾਇਦੇ, ਇਹ ਨੁਕਸਾਨ, ਵਿਆਹ ਨਾ ਕਰੋ ਤਾਂ ਇਹ ਫਾਇਦੇ, ਇਹ ਨੁਕਸਾਨ। ਅੰਤ ਵਿੱਚ ਉਸਨੇ ਪਾਇਆ ਕਿ ਵਿਆਹ ਕਰਨ ਵਿੱਚ ਇੱਕ ਫਾਇਦਾ ਵੱਧ ਹੁੰਦਾ ਹੈ, ਉਹ ਇਹ ਕਿ ਅਨੁਭਵ ਹੋਵੇਗਾ। ਜੇਕਰ ਨਾ ਕਰੋ ਤਾਂ ਇੱਕ ਇਨਸਾਨ ਹੈ, ਅਨੁਭਵ ਨਹੀਂ ਹੋਵੇਗਾ ਤਾਂ ਪਲੜਾ ਭਾਰੀ ਹੈ। ਤਾਂ 3 ਸਾਲ ਬਾਅਦ ਉਸਨੇ ਜਾ ਕੇ ਦਰਵਾਜ਼ਾ ਖੜਕਾਇਆ ਤਾਂ ਲੜਕੀ ਦੇ ਪਿਤਾ ਨੇ ਦਰਵਾਜ਼ਾ ਖੋਲ੍ਹਿਆ ਅਤੇ ਕਾਂਟ ਨੇ ਕਿਹਾ, ਆਖਰਕਾਰ ਮੈਂ ਫੈਸਲਾ ਕਰ ਲਿਆ, ਇਹ ਕਾਰਨ ਜ਼ਿਆਦਾ ਮਾਇਨੇ ਰੱਖਦਾ ਹੈ, ਇੱਧਰ ਪਲੜਾ ਭਾਰੀ ਹੈ, ਮੈਂ ਵਿਆਹ ਕਰਾਂਗਾ। ਪਿਤਾ ਹੱਸਣ ਲੱਗਾ ਤਾਂ ਉਸਨੇ ਕਿਹਾ, ਬਹੁਤ ਦੇਰ ਹੋ ਗਈ ਹੈ, ਮੇਰੀ ਧੀ ਦਾ ਤਾਂ ਵਿਆਹ ਵੀ ਹੋ ਚੁੱਕਾ ਹੈ, ਇੱਕ ਬੱਚਾ ਵੀ ਪੈਦਾ ਹੋ ਗਿਆ ਹੈ, ਤੁਸੀਂ ਬਹੁਤ ਦੇਰ ਨਾਲ ਆਏ ਹੋ, ਹੁਣ ਥੋੜ੍ਹਾ ਹੋਰ ਸੋਚੋ, ਫਿਰ ਜੇਕਰ ਤੁਹਾਨੂੰ ਦੁਬਾਰਾ ਕੋਈ ਅਜਿਹੀ ਬੇਨਤੀ ਕਰੇ ਤਾਂ ਤੁਸੀਂ ਪਹਿਲਾਂ ਤੋਂ ਫੈਸਲਾ ਤਿਆਰ ਰੱਖਣਾ। ਫਿਰ ਵਿਆਹ ਨਹੀਂ ਹੋਇਆ ਕਿਉਂਕਿ ਦੁਬਾਰਾ ਕਿਸੇ ਨੇ ਪ੍ਰਸਤਾਵ ਇਮੈਨੁਅਲ ਕਾਂਟ ਨੂੰ ਦਿੱਤਾ ਹੀ ਨਹੀਂ। ਸੋਚ ਸੋਚ ਕੇ ਜੀਓਗੇ ਤਾਂ ਬਹੁਤ ਥੋੜ੍ਹੇ ਵਿੱਚ ਹੀ ਖਤਮ ਹੋ ਜਾਓਗੇ, ਬਹੁਤ ਸਸਤੇ ਵਿੱਚ। ਵਿਸ਼ਾਲ ਵਿੱਚ ਛਾਲ ਲਗਾਉਣੀ ਹੁੰਦੀ ਹੈ, ਸੋਚਣਾ ਨਹੀਂ ਹੁੰਦਾ। ਵਿਰਾਟ ਵਿੱਚ ਤਾਂ ਸਾਹਸ ਚਾਹੀਦਾ ਹੈ, ਜ਼ੋਖਮ ਲੈਣ ਦਾ ਜੁਆਰੀਪਨ ਚਾਹੀਦਾ, ਵਪਾਰ ਨਹੀਂ, ਦੁਕਾਨਦਾਰੀ ਨਹੀਂ। ਧੰਨਵਾਦ।